ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ? ਹਾਂਜੀ, ਮੈਂ ਤੁਹਾਨੂੰ ਅੱਜ ਦੱਸਣ ਲੱਗੀ ਸੀ ਕਿ ਜਿੱਦਾਂ ਆਪਾਂ ਆਪਾਂ ਕਹਿ ਦਿੰਦੇ ਹਾਂ ਕਿ ਜਿਹੜੀ ਆਪਣੀ ਸਲਵਾਰ ਹੈ ਉਹ ਘੁੰਮਦੀ ਹੈ ਨਾ। ਵਲ ਪਾਉਣ ਦਾ ਵੀ ਬਹੁਤ ਸਾਰਾ ਆਪਣੇ ਆਪਣੇ ਸਾਰਿਆਂ ਦੇ ਹਿਸਾਬ ਕਿਤਾਬ ਹੁੰਦੇ ਆ। ਮੈਂ ਤੁਹਾਨੂੰ ਆਪਣਾ ਦੱਸਣ ਲੱਗੀ ਹਾਂ, ਜੇ ਤੁਹਾਨੂੰ ਸਹੀ ਲੱਗਿਆ ਤੁਸੀਂ ਕਰ ਸਕਦੇ ਆ ਨਾ। ਹਾਂਜੀ, ਆਹ ਦੇਖੋ, ਜਿੱਦਾਂ ਹੁਣ ਮੈਂ ਵਲ ਪਾਉਂਦੀ ਹਾਂ, ਇਹ ਜਿਹੜੇ ਸਭ ਤੋਂ ਪਹਿਲੇ ਵਲ ਹੁੰਦੇ ਆ, ਆਪਾਂ ਇਹ ਬਿਲਕੁਲ ਛੋਟੇ ਛੋਟੇ ਪਾਉਣੇ ਆ, ਜਿੱਦਾਂ ਆਪਾਂ ਅੱਧੇ ਅੱਧੇ ਇੰਚ ਦੇ ਵਲ ਪਾਉਣੇ ਆ। ਇਹ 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 ਅੱਧੇ ਅੱਧੇ ਇੰਚ ਦੇ ਵਲ ਇਸ ਲਈ ਪਾਉਣੇ ਆ, ਕਈ ਵਾਰ ਜਿਹੜੇ ਕਸਟਮਰ ਕਹਿ ਦਿੰਦੇ ਆ ਕਿ ਜਿਹੜੀ ਮੇਰੀ ਸਾਡੀ ਸਲਵਾਰ ਉਹ ਵਿੱਚ ਨੂੰ ਵੜਦੀ ਰਹਿੰਦੀ ਹੈ ਮੂਹਰਿਓਂ, ਹੈ ਨਾ, ਉਹ ਇਹ ਚੰਗੀ ਜਿਹੀ ਨਹੀਂ ਲੱਗਦੀ, ਵਿੱਚ ਨੂੰ ਵੜਦੀ ਰਹਿੰਦੀ ਆ, ਆਪ ਬੰਦਾ ਅਨਕੰਫਰਟੇਬਲ ਰਹਿੰਦਾ ਹੈ ਨਾ। ਇਸ ਕਰਕੇ ਇਸ ਕਰਕੇ ਜਿਹੜੇ ਵਲ ਆ ਪਹਿਲਾਂ ਮੈਂ, ਕਿਉਂਕਿ ਮੇਰੇ ਕਸਟਮਰ ਥੋੜ੍ਹੇ ਇੱਦਾਂ ਕਹਿ ਦਿੰਦੇ ਆ ਕਿ ਜਿੱਦਾਂ ਮੇਰੇ ਮੇਰੀ ਸਲਵਾਰ ਵਿੱਚ ਨੂੰ ਵੜਦੀ ਹੈ, ਅਤੇ ਮੈਂ ਉਹਨਾਂ ਦੀ ਸਲਵਾਰ ਇੱਦਾਂ ਸੀਂਦੀ ਹਾਂ ਅਤੇ ਉਹ ਉਹਨਾਂ ਨੂੰ ਵਧੀਆ ਵੀ ਲੱਗਦਾ ਹੈ ਨਾ, ਅਤੇ ਕਹਿ ਦਿੰਦੇ ਆ ਠੀਕ ਆ ਬਿਲਕੁਲ ਹੁਣ। ਹਾਂਜੀ, ਅਤੇ ਇਹ ਦੇਖੋ ਹੁਣ ਇਹਦੇ ਆਪਾਂ ਜਿਹੜੇ ਫਰੰਟ ਸਭ ਤੋਂ ਪਹਿਲਾਂ ਵਲ ਪਾਉਣੇ ਆ, ਸ਼ੁਰੂ ਸ਼ੁਰੂਆਤ ਵਿੱਚ ਪਾਉਣੇ ਆ, ਉਹ ਆਪਾਂ ਅੱਧੇ ਅੱਧੇ ਇੰਚ ਦੇ ਵਲ ਪਾਉਣੇ ਆ, ਹੈ ਨਾ। ਹਾਂਜੀ, ਆਹ ਸਾਰੇ ਆਪਾਂ ਅੱਧੇ ਅੱਧੇ ਇੰਚ ਦੇ ਵਲ ਪਾਉਣੇ ਆ। ਉਸ ਤੋਂ ਬਾਅਦ ਉਸ ਤੋਂ ਬਾਅਦ ਫਿਰ ਆਪਾਂ ਆਹ ਸਾਰੇ ਅੱਧੇ ਅੱਧੇ ਇੰਚ ਦੇ ਵਲ ਪਾਉਣੇ ਆ। ਆਹ ਦੇਖੋ ਜੀ, ਆਹ ਪੱਲੇ ਆ, ਪੱਲਿਆਂ ਦੇ ਆਪਾਂ ਸੈਂਟਰ ਵਿੱਚ ਕੱਟ ਲਗਾ ਦੇਣਾ ਆ। ਹਾਂਜੀ, ਆਹ ਦੇਖੋ, ਪੱਲਿਆਂ ਦੇ ਸੈਂਟਰ ਵਿੱਚ ਕੱਟ ਲਗਾਤਾ ਇੱਥੇ। ਇਹ ਕੱਟ ਕਿਉਂ ਲਗਾਇਆ, ਇਹ ਵੀ ਤੁਹਾਨੂੰ ਦੱਸਾਂਗੇ। ਹਾਂਜੀ, ਦੇਖੋ ਜੀ, ਆਪਾਂ ਇੱਥੇ ਅੱਧੇ ਅੱਧੇ ਇੰਚ ਦੇ ਵਲ ਪਾਉਣੇ ਆ ਤਾਂ ਕਿ ਜਿਹੜੀ ਆਪਣੀ ਸਲਵਾਰ ਆ ਮੂਹਰੇ ਵਿੱਚ ਵਿੱਚ ਜੇ ਨਾ ਵੜੇ, ਹੈ ਨਾ। ਅਤੇ ਇਹ ਸਲਵਾਰ ਦਾ ਇੱਦਾਂ ਲੁੱਕ ਹੈ ਬਹੁਤ ਵਧੀਆ ਆਉਂਦਾ ਜਦੋਂ ਆਪਾਂ ਪਾਉਂਦੇ ਹਾਂ। ਛੋਟੇ ਮੂਹਰੇ ਛੋਟੇ ਛੋਟੇ ਇੰਚ ਦੇ ਵਲ, ਹਾਫ ਹਾਫ ਇੰਚ ਦੇ ਵਲ ਪਾਉਣੇ ਆ, ਹੈ ਨਾ। ਸਾਰੇ ਹਾਫ ਹਾਫ ਇੰਚ ਦੇ ਵਲ ਪਾਉਂਦੀ ਹਾਂ ਮੈਂ। ਦੇਖੋ ਜੀ, ਸਾਰੇ ਹਾਫ ਹਾਫ ਇੰਚ ਦੇ ਵਲ ਪਾਉਣੇ ਆ। ਦੇਖੋ ਜੀ, ਆ ਹੁਣ ਮੈਂ ਜਿਹੜੇ ਆ ਵਲ ਆ ਇਹ ਸੈਂਟਰ ਦੇ ਵਿੱਚ ਇਹ ਵੱਡੇ ਵੱਡੇ ਪਾਉਣੇ ਆ, ਜਿੱਦਾਂ ਆਪਾਂ ਕਹਿ ਲਈਏ ਡੇਢ ਇੰਚ, ਦੋ ਇੰਚ, ਹੈ ਨਾ, ਸਵਾ ਦੋ ਇੰਚ ਦਾ ਵੀ ਹੋ ਜਾਂਦਾ ਆ। ਇੱਥੇ ਇਹ ਸਾਰੇ ਵੱਡੇ ਵੱਡੇ ਵਲ ਪਾਉਣੇ ਆ ਆਪਾਂ। ਸੌਰੀ ਆ, ਵਿੱਚ ਬੱਚਿਆਂ ਦੀ ਆਵਾਜ਼ ਹੈ ਜੀ। ਹਾਂਜੀ, ਆਹ ਦੇਖੋ ਇਹ ਕੱਟ।